ਤੂੰ ਨਾ ਬਣਾ ਇਹਨੂੰ, ਫੁੱਟ ਮੜਾ ਰੋਕ ਯਾਰ।
ਨਾ।
चल छोड़ दी, छोड़ दी।
ਗੱਲ ਕਰ ਦੋਗੇ ਨਾ ਹੋਇਆ।
ਫੇਰ ਨਹੀਂ ਕਰਨੀ ਅਜੇ, ਖੜ ਜਾ, ਆਣੀ ਜਾਣੀ ਦੇਣੀ ਆ ਇਹ।
ਉਹ ਦੇਖਦੇ ਆ ਵੀ ਅੰਦਰ ਕੌਣ ਆ।
ਕੈਮਰੇ ਵੀ ਦੇਖਦਾ ਉਹਦੇ। ਇਹ ਜਿੰਦਾ ਲੱਗਾ ਸੀ।
ਨਹੀਂ, ਖੁੱਲਾ ਯਾਰ।
ਉਹਨੂੰ ਪਤਾ ਹੀ ਨਹੀਂ।
वो अंदर से लगा हुआ था कुंडा, कुंडा कुंडा अंदर से लगा हुआ था।
ਉਹ ਜਿੰਦਾ ਹੀ ਭੈਣ ਦਾ ਲੌੜਾ ਹੋ ਦੇਖੀ ਜਾਂਦਾ ਲੈ ਦੱਸ। ਜੇ ਆਪਾਂ ਨੇ ਜਿੰਦੇ ਦੇਖੇ ਤੇ ਇਹ ਵੀ ਪਾਗਲ ਆ ਬੰਦਾ।
वो यार अंदर से कुंडा लगा हुआ रहता है रात को सारे दिन।
ਨਹੀਂ ਖੁੱਲ
ਕੁੰਡਾ ਲੱਗਾ ਹੋਵੇ।
कुंडा लगा हुआ है।
ਉਹ ਅੰਦਰ ਬੜਾ ਪਿਆ ਹੁੰਦਾ। ਉਹਨੇ ਬਾਹਰ ਵਾਲਾ ਵੱਡਾ ਜਿੰਦਾ ਦੇਖ ਲਿਆ, ਛੋਟਾ ਨਹੀਂ ਦੇਖਿਆ।
ਹੁਣ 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 ਛੋਟਾ ਨਹੀਂ ਦੇਖਿਆ।
ਚਾਰ ਦੋ ਤੇ ਆ।
ਤੇਰੇ ਨਾਲ ਹੁਣ ਨਾ ਕਰ।
ਨਾ ਨਾ ਜੀ, ਆਊਗਾ, ਖੜ ਜਾ।
ਹੁਣ ਜਾਣ ਦੇ।
ਹਜੇ ਇੱਕ ਹੋਰ ਆਉਣਾ ਕੋਲ।
ਤੂੰ ਜਾਣ ਦੇ ਕੌਣ ਨਾ ਕਰੇ।
ਛੇੜੀ ਨਾ ਹਜੇ, ਖੜ ਜਾ।
ਹੁਣ ਇੱਕ ਉਹਨੇ ਹੋਰ ਆਉਣਾ ਅਜੇ।
ਆਊਗਾ ਉਹ ਵੀ।
ਅਜੇ ਖੋਰ ਆਊਗਾ, ਦੇਖੀ ਚੱਲ।
ਇਹ ਅੰਦਰ ਦੇਖ ਕੇ ਸਾਰਾ ਕੁਝ ਫੇਰ ਉਹਨੂੰ ਸੱਦੂਗਾ ਮੇਰੇ ਹਿਸਾਬ ਨਾਲ।
ਉਹ ਦੇਖੀ
ਆ ਦੋ ਕੁ ਮਿੰਟ ਪਹਿਲਾਂ ਮੁੜਿਆ ਇਹ ਤੇ ਮੁੜ ਕਹਿੰਦਾ ਆਇਆ ਸ਼ੀਸ਼ੇ ਮੂਹਰੇ, ਮੈਂ ਕਿਹਾ ਨਹੀਂ ਦੇ ਗਿਆ।
ਉਹ ਆ ਗਿਆ।
ਉਹ ਜਾ ਉਹ
ਆਹ ਦੇ ਫਿਰ।
ਹੈ ਭਈ।
ਮੈਂ ਕਮਲਾ ਆ, ਇਹ ਵੀ ਤਾਂ ਗੇਟ ਹੀ ਟੱਪੀ।
ਓਏ, ਹੁਣ ਵੱਡੇ ਨੂੰ ਵੱਡੇ ਨੂੰ ਜਿੰਦਾ
ਦੇਖੋ ਗੇਟ ਦੇਖੋ।
ਉਹ ਲਾ ਕੇ ਕੀ ਕੀਤੀ ਗੇਟ ਦੀ।
ਲੱਗਿਆ।
ਕੀ ਲਾਂ ਕੀਤੀ ਗੇਟ ਦੀ ਇਹਨੇ।
ਹੈ ਭਈ।
ਬਈਏ ਆ।
ਨਹੀਂ, ਪੰਜਾਬੀ ਆ, ਪੰਜਾਬੀ ਆ।
ਉਹਨੇ ਭਾਈ ਉਹ ਦੇਸੀ ਆ। ਨਾ।
ਪੰਜਾਬੀ ਹੈ।
ਪੰਜਾਬੀ ਆ ਬੰਦੇ ਤਾਂ।
ਨੰਦਾ ਪਰਦੇਸੀ ਲੱਗਦੇ ਬਾਬਾ।
ਨਹੀਂ ਨਹੀਂ, ਪੰਜਾਬੀ ਆ।
ਬਸ ਦੂਜੇ ਲਾਈਏ।
ਚੱਲ ਉੱਥੇ ਲੈ ਚੱਲ।
ਆ ਦੇਖੋ ਜੰਦਾ ਕਿਹੜੇ ਕੀ ਪਾਇਆ ਹੋਇਆ ਨਾ ਦੇ।
ਬੜਾ ਜ਼ੋਰ ਲਾ ਕੇ ਤੋੜਿਆ।
ਇਹ ਕਟਰ ਬੰਦਾ ਵਾਲਾ ਹੋਇਆ ਨਾ।
ਉਹ ਉਹਦੇ ਇੱਕ ਬਾਹਰ ਖੜਾ, ਉਹਦੇ ਨਿੱਕਰ ਪਈ ਆ ਬਾਹਰ ਖੜਾ ਉਹ ਉਹਦੇ।
ਉਹ ਮੈਂ ਪੱਤੀਆਂ ਭੰਦੀਆਂ ਹੋਈਆਂ ਬੁਲਕ ਨੇ।
ਦੇਖ ਕੇ ਨਾਲੇ ਜਿੰਦੇ ਵੀ ਜਿੰਦੇ ਵੀ ਨਾਲ ਲੈ ਜਾਓ।
ਕੁੰਡੇ ਹੀ ਨਿਕਲ ਗਏ ਤਿੰਨੇ। ਕੁੰਡੇ ਤਿੰਨਾਂ ਦੀ ਪੱਟ ਦੇ ਸਾਲੇ ਨੇ।
ਜਿੰਦੇ ਬਾਲੇ ਵਧੀਆ ਲਾਏ ਸੀ ਇਹਨਾਂ ਨੇ, ਆਪਣਾ ਚਾਬੀ ਨਾਲ ਲਵਾ ਦਾਂਗੇ ਭੈਣ ਦੇ ਨਾਲ ਜਿੰਦੇ ਵੀ ਲੈ ਚੱਲੋ ਜਾਂ ਵਿੱਚੋਂ ਪਿਆ ਹੁਣ ਪੈਸੇ ਘੱਟ ਨਿਕਲੇ ਜਿੰਦੇ ਲੈ ਚੱਲੋ।
ਬੜਾ ਜ਼ੋਰ ਲਾਇਆ, ਉਹ ਦੇਖ ਉਧਰ।
ਉਹ ਤੇ ਕਿੱਡਾ ਲੰਮਾ ਫਿਰਦਾ ਬਾਹਰ, ਉਹ ਤੇ ਨਿੱਕਰ ਥੋੜੀ ਪਾਈ ਹੋਈ ਆ ਬੰਦੇ ਦਾ ਵੀ ਇਹ।
ਜਿਹੜਾ ਬੰਦਾ ਦਾ ਲੰਮੇ ਕੱਦ ਵਾਲਾ।
ਹਾਂ, ਬੰਦੇ ਦਾ ਪਰਦੇਸੀ ਆ ਤੇ ਮਾਰ ਦਿੰਦਾ ਨਹੀਂ ਬੰਦੇ ਦਾ, ਰੋਲੀਆਂ ਨਹੀਂ ਦਿੰਦਾ ਬੰਦੇ ਦਾ ਕਿਹੜਾ ਵਾ।
ਬਨੈਣ ਪਾਈ ਹੋਈ ਹੈ, ਮੂੰਹ ਲਪੇਟਿਆ ਉਹਨੇ।
ਹਾਂ,
ਉਹੀ ਟੀ-ਸ਼ਰਟ ਲਾ ਕੇ ਮੂੰਹ ਤੇ ਬੰਨੀ ਹੋਈ ਆ।
ਲੱਗ ਜੋ ਪਤਾ ਭਾਈ, ਬੇਫਿਕਰ ਹੋ ਜਾ, ਬੇਫਿਕਰ ਹੋ ਜਾ।
सलाई रिंच है, वो सलाई रिंच नाल खोल रहा है।
ਤੇ ਰਾਤ ਦਾ।
है नहीं सलाई रिंच।
ਰਾਤ ਦਾ ਚਾਰ ਵਜੇ ਦਾ।
ਉਹਦੇ ਉਹਦੇ ਰੈਂਚ ਪਾਇਆ, ਰੈਂਚ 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 ਰੈਂਚ, ਉਹਦੇ ਰੈਂਚ ਪਾਇਆ ਦੇਖ, ਉਹਦੇ ਰੈਂਚ ਪਾ ਕੇ ਝੋਲੇ ਰੈਂਚ ਆ ਵੱਡਾ ਹੋ ਦੇਖ।
ਉਹ ਤੇ ਪਿਆ ਰੰਗ। ਸਾਢੇ ਚਾਰ ਵਜੇ ਦਾ ਆ ਗਿਆ।
ਭੈਣ ਦੀ ਜਗ੍ਹਾ ਕਿੰਨੇ ਵਜੇ ਦਾ ਬਾਬਾ ਕੰਮ ਹੈ ਇਹ?
चार बजे, चार बजे।
ਚਾਰ ਵਜੇ ਦਾ।
ਚਾਰ ਵਜੇ ਹੁਣ ਮੋੜਾਂ ਤੇ ਕੈਮਰੇ ਲੱਗੇ ਨੇ, ਚਾਰ ਵਜੇ ਦਿਖਾ ਕੇ।
ਉਹ ਦੇ ਖੜ ਜਾ, ਦੇਖਦੇ ਕਿੰਨੇ ਕੁ ਪੈਸੇ ਕੱਢਦਾ।
ਉਹ ਪਿਆ।
ਉਹ ਤਾਂ ਤੌਲੇ ਜਾ ਕਿਹੜਾ ਆਪਣਾ ਪਿਛਾ ਤੇ ਖੜ ਜਾ, ਇਹ ਤਾਂ ਅੰਦਾਜ਼ਾ ਵੀ ਹੋਣਾ ਪੈਸੇ ਕਿੰਨੇ ਕੁ।
ਚਲੋ ਵਾਲੇ ਆ।
ਅੱਠ ਹਜ਼ਾਰ ਪਚਾਸੀ ਸੌ ਰੁਪਏ ਨਿਕਲਦਾ ਹਰੇਕ ਦੀ ਯਾਰ।
ਓਏ, ਦੋ ਤਿੰਨ ਰੰਗ ਭਰੇ ਆ।
ਅੱਗੇ ਭੈਣ ਚੋ ਵਿੱਚੋਂ ਡਾਲਰ ਨਿਕਲੇ ਸਾਲੇ।
ਓਏ, ਓਏ, ਤਿੰਨ ਰੰਗ ਪੂਰੇ ਭਰੇ ਆ ਨੇ।
ਉਹ ਦੇਖ ਲਾ ਕਿੰਨੇ ਪੈਸੇ, ਤੂੰ ਆਪ ਹੀ ਦੇਖ ਲਾ।
ਪੰਜ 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 ਸੌ ਦੇ ਆ ਉਹਦੇ ਵਿੱਚ।
ਜਮਾ ਨੇੜੇ ਬਣਾ, ਜਮਾ ਨੇੜੇ ਬਣਾਈ ਚੱਲ। ਥੋੜਾ ਜਿਹਾ ਮੂੰਹ ਬਣਾ, ਇੱਥੇ ਰੱਖ।
ਰੁਮਾਲਾ ਕੱਢ ਲਿਆ ਵਿੱਚ ਵਾਲਾ ਹਨਾ। ਵਿੱਚ ਵਾਲਾ ਰੁਮਾਲਾ ਕੱਢ ਲਿਆ।
ਹਾਂ, ਵਿਚਲਾ ਕੱਢ ਲਿਆ ਰੁਮਾਲਾ, ਉਹਦੇ ਵਿੱਚ ਵਜਾਈ ਸਾਡਾ ਉਹ ਦੇ ਉਹੀ ਚੱਕ ਲਿਆ ਉਹਨੇ।
ਹੁਣ ਟਾਈਮ ਦੇਖ ਉੱਤੇ ਕਿੰਨਾ?
ਚਾਰ ਵੱਜ ਕੇ
ਤਿੰਨ ਰੁਪਏ ਚਾਰ ਵਜ ਗਏ।
चार बज के चार मिनट आए,
ਪੰਜ ਮਿੰਟ
ਚਾਰ ਵਜੇ ਦੀ ਕੱਢ।
चार बज के पाँच मिनट आए।
ਖੜੇ ਦੇਖ ਲਾ ਕੀ ਕਰਦਾ ਹਲੇ।
ਇਹ ਤਾਂ ਗੱਲ ਸੁਣ, ਜਿਹੜੇ ਗਲੀ ਮੁਹੱਲੇ ਲੱਗੇ ਹੋਏ ਆ ਨਾ, ਗਾਂਹ ਵਾਲੇ ਕੈਮਰੇ ਲੈ ਜਾਣ।
ਖੜਾ ਖੜ ਜਾ, ਖੜ ਜਾ ਇੱਕ ਮਿੰਟ, ਥੋੜਾ ਬਾਹਰ ਨਿਕਲਣ ਦੇ ਇੱਥੇ ਨੂੰ, ਬਾਹਰ ਜਾਣ ਦੇ ਇੱਥੇ ਨੂੰ।
ਬਾਹਰਲੇ ਕੈਮਰੇ ਨੂੰ ਦੇਖਾਂਗੇ ਕਿੱਧਰ ਨੂੰ ਮੁੜਦੇ ਆ।
ਪਿੱਛੋਂ ਤਾਂ ਨੰਗੇ ਮੂੰਹ ਆਏ ਹੋਣੇ ਵਾਲੇ।
ਖੜ ਜਾ ਇੱਕ ਮਿੰਟ ਰੁਕ ਆ। ਇਹ ਆਹ ਦੇ ਇਹ ਖੜ ਜਾ,
ਉਵੇਂ ਲੱਗਦਾ
ਲੈ ਸਾਫ ਵੀ ਕਰਤਾ।
ਇਹ ਖੜ ਜਾ, ਖੜ ਜਾ, ਖੜ ਜਾ।
ਪੱਕਾ ਖਿਡਾਰੀ ਆ।
ਕੱਪੜਾ ਜਿਹੜਾ ਉੱਤੇ ਪਿਆ ਦੇਖਦੇ ਆ, ਅੰਦਰ ਪਿਆ ਕਿ ਲੈ ਗਿਆ ਨਾਲ ਹੀ ਉਹਦਾ ਕੱਪੜਾ ਹੈ।
ਲੈ ਗਿਆ, ਲੈ ਗਿਆ, ਵਿੱਚ ਪਾ ਲਿਆ।
ਕੱਪੜਾ ਪਈ ਵੀ ਹੈ ਨਹੀਂ ਤੇ ਕੱਪੜਾ, ਪਰ ਹੁਣ ਪਤਾ ਕਿ ਇਹਨੂੰ ਤੂੰ ਕਹੀ ਆ, ਮੈਂ ਕੱਪੜਾ ਮੈਂ ਦੇਖਿਆ ਸੀ ਫਲਾਨਾ ਦੇਖ ਕੇ ਮੈਂ ਹੁਣ ਮੈਂ ਅੰਦਰ ਦੇਖ ਕੇ
बाहर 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 वाले, बाहर वाले, बाहर वाले, बाहर वाले।
ਚੱਲ ਹੁਣ ਚਾਰ ਵਜੇ ਤੇ ਬਾਹਰ ਲਿਆ ਤੇ ਚੱਲ।
ਬਾਹਰ ਲਿਆ ਕੇ ਚੱਲ।
ਉਹ ਦੇ ਇੱਕ ਬੰਦਾ ਹੋਰ ਆ ਨਾਲ, ਉਹ ਦੇ
ਆਓ,
ਦੋ ਜਣੇ ਆ।
ਦੋ ਜਣੇ।
चाबी रिंच ना लो भाई, इतना जोर लगाया
ਆਹੋ ਉਹੀ ਉਹੀ ਰੈਂਚ ਆ, ਰੈਂਚ
ਵੱਡੀ ਮੋਟੀ ਬਿਲਡਿੰਗ ਭੰਨ ਕੇ
वही बात है।
ਵੱਡਾ ਰੈਂਚ ਆ, ਰੈਂਚ ਨਾਲ ਤੋੜਿਆ ਹੋਇਆ ਐ ਕਰੀ ਜਾਂਦਾ।
ਦਿਖਾਉਣਾ ਆ।
ਆ ਜਾ
ਬਾਹਰ ਆ ਹੁਣ।
ਇਹ
ਆ ਗੇਟ ਵਾਲਾ ਚਲਾ ਲਾ ਮੈਂ ਕਹਿੰਦਾ।
ਆਹਾ,
ਹਾਂ,
ਇਹ ਪਹਿਲਾਂ ਉਹ ਬਾਬਾ ਉਹ ਚੱਲਦੇ ਪਹਿਲਾਂ ਉੱਥੋਂ ਬਾਬਾ ਦੇਖਣ ਦੇ ਕਿੰਨੇ ਬੰਦੇ ਉੱਥੋਂ
ਫੇਰ ਅੰਦਰਲਾ ਚਲਾ ਲਈ।
ਇੱਕ ਮਿੰਟ।
ਜਿਹੜਾ ਜਿਹੜਾ ਬਾਹਰਲੇ ਸ਼ੀਸ਼ੇ ਮੂਹਰੇ ਖੜਾ, ਉਹ
ਇੱਥੇ ਹੀ ਪਤਾ ਲੱਗ ਜਾਣਾ ਕਿੰਨੇ ਜਾਣੇ।
ਆ ਕਿੰਨਾ ਟਾਈਮ ਚੱਲ ਪਿਆ?
ਹੋਰ ਕਰ ਗਿਆ।
ਇੱਥੇ ਆ ਜਾਣਾ ਸਾਰਾ।
ਇਹ ਬਾਰਾਂ ਵਜੇ ਦਾ।
ਹਾਂ।
चार बजे
ਬਾਰਾਂ ਚੱਲ ਪਿਆ।
ਇੱਥੇ ਮੂੰਹ ਤੇ ਆਊਗਾ ਜੇ ਉਹ ਨੰਗੇ ਮੂੰਹ ਹੋਇਆ ਕਿ ਨਾ ਅੰਦਰ ਵੜਦੇ ਦਾ।
ਇਹ ਖੜ ਜਾ,
ਉੱਥੇ ਜਾ ਚਾਰ ਪੰਜ ਤੇ
मोटरसाइकिल है, मोटरसाइकिल है।
ਇਹ ਪਿੱਛੋਂ ਚਾਰ ਵਜੇ ਕਿਸੇ ਗਲੀ ਗੁਲੀ ਚ ਆਏ ਨੇ, ਨੰਗੇ ਮੂੰਹ ਹੋਣਗੇ।
ਇਹ ਮੋਟਰ ਨਾਲ ਹੋਰ ਦੇਖੀ ਜਾਂਦਾ ਤੂੰ ਚਾਰ ਪੰਜ ਤੇ ਲਿਆ।
ਇੱਕ ਮਿੰਟ ਖੜ ਜਾ। ਆ ਕੀ ਹੋਇਆ?